ਅਨੁਗੁਰੂ ਅਮਰਦਾਸ ਜੀ ਦੇ ਇਸ ਪਵਿੱਤਰ ਜੋੜੇ ਦੇ ਸ਼ੋਹਣ ਦੇ ਨਾਲ ਲੱਖਾਂ ਦੁੱਖ ਦੂਰ ਹੋ ਸਕਦੇ ਨੇ ਜੇ ਕੋਈ ਇਨਸਾਨ ਕਮਲਾ ਹੈ, پاگل ਹੈ ਜਾਂ ਕਿਸੇ ਇਨਸਾਨ ਨੂੰ ਹਲਕੇ ਕੁੱਤੇ ਨੇ ਕੱਟ ਲਿਆ ਤੇ ਉਹਨੂੰ ਹਲਕਾ ਹੋ ਗਿਆ ਜਾਂ ਫਿਰ ਕਿਸੇ ਇਨਸਾਨ ਨੂੰ ਕੋੜ ਹੈ ਤਾਂ ਉਹਦਾ ਇਹ ਰੋਗ ਪਲਾਂ ਵਿੱਚ ਕੱਟਿਆ ਜਾ ਸਕਦਾ ਹੈ ਕਿਉਂਕਿ ਇਹ ਜੋੜਾ ਗੁਰੂ ਅਮਰਦਾਸ ਜੀ ਨੇ ਬਾਬਾ ਸਚਨ ਸਤ ਜੀ ਨੂੰ ਬਖਸ਼ਿਆ ਸੀ। ਇੱਕ ਵਾਰੀ ਧੰਨ ਗੁਰੂ ਅਮਰਦਾਸ ਜੀ ਦੇ ਦਰਬਾਰ ਦੇ ਵਿੱਚ ਇੱਕ ਰਾਣੀ ਦਰਸ਼ਨਾਂ ਦੇ ਵਾਸਤੇ ਆਉਂਦੀ ਹੈ ਤੇ ਉਹ ਦਰਬਾਰ ਦੇ ਵਿੱਚ ਆ ਕੇ ਕੁੰਡ ਕੱਢ ਲੈਂਦੀ ਹੈ ਤਾਂ ਗੁਰੂ ਸਾਹਿਬ ਦੇ ਮੂੰਹੋਂ ਸਹਿਸਵਾਹੀ ਬੋਲ ਨਿਕਲ ਜਾਂਦੇ ਨੇ ਕਿ ਇਸ ਝੱਲੀ ਨੇ ਕੁੰਡ ਕਿਉ ਜਾਂਦੀ ਹੈ ਤੇ ਜੰਗਲਾਂ ਵੱਲ ਨੂੰ ਨਸ ਜਾਂਦੀ ਹੈ ਤਾਂ ਫਿਰ ਇੱਕ ਦਿਨ ਬਾਬਾ ਸਚਨ ਸੱਚ ਜੀ ਜੰਗਲਾਂ ਦੇ ਵਿੱਚ ਲੱਕੜਾਂ ਇਕੱਠੀਆਂ ਕਰਨ ਦੇ ਵਾਸਤੇ ਗਏ ਹੋਏ ਸੀ ਤਾਂ ਉਹ ਰਾਣੀ ਉਹਨਾਂ ਨੂੰ ਜੰਗਲ ਦੇ ਵਿੱਚ ਮਿਲਦੀ ਹੈ ਤੇ ਉਹਨਾਂ ਦੇ ਉੱਪਰ ਹਮਲਾ ਕਰਦੀ ਹੈ ਕਿਉਂਕਿ ਉਹ ਤਾਂ پاگل ਹੋ ਚੁੱਕੀ ਸੀ ਤਾਂ ਫਿਰ ਬਾਬਾ ਜੀ ਇਹ ਸਾਰੀ ਘਟਨਾ ਦਰਬਾਰ ਦੇ ਵਿੱਚ ਆ ਕੇ ਧੰਗੁਰੂ ਅਮਰਦਾਸ ਜੀ ਨੂੰ ਦੱਸਦੇ ਨੇ ਤਾਂ ਫਿਰ ਗੁਰੂ ਅਮਰਦਾਸ ਜੀ ਉਹਨਾਂ ਨੂੰ ਦੱਸਦੇ ਨੇ ਕਿ ਇਹ ਉਹੀ ਰਾਣੀ ਹੈ ਜਿਹੜੀ ਸਾਡੇ ਕਹੇ ਬੋਲਾਂ ਦੇ ਨਾਲ ਕਮਲੀ ਹੋ ਗਈ ਤੁਸੀਂ ਸਾਡਾ ਇਹ ਜੋੜਾ ਲੈ ਜਾਓ ਤੇ ਉਸ ਛਦੈਣ ਦੇ ਮੱਥੇ ਨਾਲ ਛੁਆ ਦਿਓ ਉਹ ਠੀਕ ਹੋ ਜਾਏਗੀ ਤਾਂ ਅਗਲੇ ਦਿਨ ਬਾਬਾ ਸਚਨ ਸੱਚ ਜੀ ਜੰਗਲਾਂ ਦੇ ਵਿੱਚ ਲੱਕ ਫਿਰ ਉਹਨਾਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕਰਦੀਏ ਤਾਂ ਫਿਰ ਬਾਬਾ ਜੀ ਇਹ ਜੋੜਾ ਉਸ ਰਾਣੀ ਦੇ ਮੱਥੇ ਨੂੰ ਛੁਵਾ ਦਿੰਦੇ ਨੇ ਤੇ ਉਹ ਪਲਾਂ ਵਿੱਚ ਹੀ ਠੀਕ ਹੋ ਜਾਂਦੀ ਹੈ ਇਸ ਜੋੜੇ ਦੇ ਛੋਣ ਨਾਲ ਲੱਖਾਂ ਦੁੱਖ ਕੱਟੇ ਜਾ ਸਕਦੇ ਨੇ ਇਹ ਜੋੜਾ ਗੁਰਦੁਆਰਾ ਪਾਹਨ ਸਾਹਿਬ ਸੱਚੀ ਮੰਜੀ ਪਿੰਡ ਸੈਦੇਵਾਲਾ ਜਿਹੜਾ ਮਾਨਸਾ ਦੇ ਵਿੱਚ ਸਜੋਬਿਤ ਹੈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰੇ ਜੀ ਤਾਂ ਕਿ ਹੋਰ ਵੀ ਸੰਗਤਾਂ ਇਸ ਪਵਿੱਤਰ ਜੋੜੇ ਦੇ ਦਰਸ਼ਨ ਕਰ ਸਕਣ